ਸ਼ਰਮਾ ਜੀ, ਕੀ ਹਾਲ ਚਾਲ ਆ?
ਬਹੁਤ ਵਧੀਆ, ਕੀ ਹਾਲ ਆ ਬਾਈ?
ਠੀਕ ਹੋ?
ਵਧੀਆ।
ਠੀਕ ਹੋ? ਤੇ ਬਹੁਤ ਟਾਈਮ ਬਾਅਦ ਬਾਈ ਆਪਾਂ ਸ਼ਰਮੇ ਨਾਲ ਵੀਡੀਓ ਬਣਾਉਣੇ ਆ, ਤੇ ਥੋੜੇ ਜਿਹਾ ਹਨਾ ਆਪਣਾ ਆਵਾਜ਼ ਬੂਝ ਤੇ ਵੀਡੀਓ ਦੀ ਕੁਆਲਿਟੀ ਕਰਕੇ ਲੋਕ ਕਮੈਂਟ ਕਰਦੇ ਸੀ, ਆਪਾਂ ਬਹੁਤ ਟਾਈਮ ਹੋ ਗਿਆ ਵੀਡੀਓ ਬਣਾਈ ਨਹੀਂ।
ਜਸਪ੍ਰੀਤ ਨੂੰ ਦਿਓ ਵਧਾਈਆਂ, ਜਸਪ੍ਰੀਤ ਨੇ ਲਿਆਂਦਾ ਭਰਾਵਾ ਆਈਫੋਨ।
ਹਾਂ ਹਾਂ ਹਾਂ
ਠੀਕ ਹੈ ਗੱਲ, ਕਹਿੰਦਾ ਮੈਂ ਆਈਫੋਨ ਲਿਆਉਂ ਤੇ ਫੇਰ ਵੀਡੀਓ ਪਾਉਂਗਾ।
ਹਾਂ
ਠੀਕ ਹੈ ਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮਹਾਰਾਜ ਸੱਚੇ ਪਾਤਸ਼ਾਹ ਬਾਈ ਚੜ੍ਹਦੀ ਕਲਾ ਰੱਖੇ ਤੁਹਾਨੂੰ।
ਹੂੰ,
ਠੀਕ ਹੈ, ਵੀਡੀਓ ਤੇ ਲੱਗ ਗਈ ਰੋਕ, ਇਹ ਤਾਂ ਤੁਹਾਨੂੰ ਵੀ ਪਤਾ ਕਿਉਂ ਲੱਗੀ ਆ, ਮੈਨੂੰ ਤਾਂ ਪਤਾ ਹੀ ਪਤਾ ਬਾਈ।
ਹਾਂ ਹਾਂ ਹਾਂ
ਠੀਕ ਹੈ ਗੱਲ। ਤੇ ਹੁਣ ਆ ਮੇਰੀ ਗੱਡੀ ਆ, ਮੈਂ ਤੁਹਾਨੂੰ ਗੱਡੀ ਦਿਖਾਊਂਗਾ। ਮੈਂ ਬਾਈ ਇਹ ਗੱਡੀ ਭਾਵੇਂ ਮੁਫਤ ਦੇਵਾਂ ਤੇ ਭਾਵੇਂ ਇਹਨੂੰ ਮੈਂ ਦੁੱਗਣੇ ਰੇਟ ਦੀ ਦੇਵਾਂ ਤੇ ਭਾਵੇਂ ਮੈਂ ਘੱਟ ਦੇਵਾਂ, ਮੈਂ ਇਹਦਾ ਮਾਲਕ ਹਾਂ।
ਹਾਂ
ਇੱਦਾਂ ਹੀ ਮੈਂ ਟਰੈਕਟਰਾਂ ਦਾ ਮਾਲਕ ਹੁੰਨਾ ਬਾਈ, ਮੈਂ ਜਿੰਨੇ ਦਾ ਮਰਜ਼ੀ ਵੇਚਾਂ। ਠੀਕ ਹੈ ਗੱਲ।
ਜਮਾਂ ਜੀ।
ਤੇ ਬਾਹਲੇ ਬੰਦਿਆਂ ਨੂੰ ਸ਼ਾਇਦ ਗੱਲ ਰਾਸ ਨਹੀਂ ਆਈ ਸ਼ਰਮੇ ਦੇ ਰੇਟਾਂ ਦੀ, ਇਸ ਕਰਕੇ ਰੋਕ ਲੱਗ ਗਈ ਕਿ ਬਾਈ ਵੀਡੀਓ ਨਹੀਂ ਬਣਾਉਣੀ ਮੰਡੀ ਦੇ ਵਿੱਚ।
ਹਾਂ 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 ਹਾਂ
ਚਲੋ ਕੋਈ ਗੱਲ ਨਹੀਂ ਬਾਈ, ਜਿੱਦਾਂ ਮਤਲਬ ਮੰਡੀ ਵਾਲਿਆਂ ਨੇ ਸਾਥ ਦੇ ਕਿਹਾ ਉੱਦਾਂ ਬਾਈ ਆਪਾਂ ਹੁਕਮ ਮੰਨਿਆ। ਠੀਕ ਹੈ ਗੱਲ। ਤੇ ਇਹ ਕਾਨੂੰਨ ਬਾਈ ਲਾਗੂ ਸਾਰਿਆਂ ਤੇ ਹੋਣਾ ਚਾਹੀਦਾ, ਇਕੱਲੇ ਸ਼ਰਮੇ ਤੇ ਨਹੀਂ ਹੋਣਾ ਚਾਹੀਦਾ, ਸਾਰਿਆਂ ਤੇ ਲਾਗੂ ਹੋਣਾ ਚਾਹੀਦਾ।
ਹਾਂ ਜਮਾਂ ਹਾਂ
ਅੱਜ ਨਾ ਬਾਈ ਆਪਾਂ ਤੁਹਾਡੇ ਵਾਸਤੇ ਗੱਡੀ ਲਿਆਏ ਆ।
ਠੀਕ ਹੈ ਜੀ।
ਠੀਕ ਹੈ ਗੱਲ।
ਹੂੰ
ਲਿਆਏ ਤਾਂ ਆਪਾਂ ਆਪਦੇ ਵਾਸਤੇ ਦੀ, ਘਰ ਵਾਸਤੇ।
ਹਾਂ
ਜਸਪ੍ਰੀਤ ਨੇ ਲਿਆਂਦਾ ਮੋਬਾਈਲ, ਕਹਿੰਦਾ ਯਾਰ ਸ਼ਰਮਾ ਆਪਾਂ ਕੁਆਲਿਟੀ ਵੀ ਦੇਖ ਲਾਂਗੇ, ਤੇਰੀ ਗੱਡੀ ਦੀ ਵੀਡੀਓ ਪਾ ਦਈਏ।
ਹਾਂ ਉਹਨਾਂ ਦਾ ਗੱਡੀ ਹਾਂ ਹਾਂ
ਠੀਕ ਹੈ, ਚਾਰੇ ਪਾਸੇ ਦਿਖਾ ਜਸਪ੍ਰੀਤ ਇਹਨੂੰ।
ਲਓ ਜੀ। ਹਾਂ
ਦੋ ਹਜ਼ਾਰ ਬਾਰਾਂ ਮਾਡਲ ਦੇ ਵਿੱਚ ਆ ਜਸਪ੍ਰੀਤ ਆ।
ਠੀਕ ਹੈ ਜੀ, ਠੀਕ ਹੈ ਜੀ।
ਕਿਆ ਬਹੁਤਾ ਆਪਾਂ ਨੂੰ ਇਹਦੇ ਬਾਰੇ ਪਤਾ ਨਹੀਂ, ਆਈ ਟਵੰਟੀ ਆ, ਆਸਤਾ ਹਰਿਆਣਾ ਨੰਬਰ ਆ ਬਾਈ ਜੀ।
ਠੀਕ ਆ, ਠੀਕ ਆ। ਹੂੰ
ਜਿਹਨੇ ਲੈਤੀ ਬਾਈ ਜੀ ਉਹਨੂੰ ਇਹ ਗੱਡੀ ਨਾ ਕਰਾਉਣੀ ਪਊ।
ਹਾਂ ਠੀਕ ਆ।
ਉਹ ਬੇਨਤੀ ਹੱਥ ਬੰਨ੍ਹ ਕੇ, ਕਿਉਂ ਐਨਓਸੀ ਅਸੀਂ ਦਵਾਵਾਂ ਦੇਵਾਂਗੇ, ਸਾਨੂੰ ਕਹਿ ਕੇ ਗੱਡੀ ਦਿੱਤੀ ਹੈ ਕਿ ਬਾਈ ਜੀ ਨਾ ਕਰਾਉਣੀ ਪਊ।
ਹਾਂ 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 ਹਾਂ
ਠੀਕ ਹੈ, ਇਹ ਪੁਸ਼ ਸਟਾਰਟ ਗੱਡੀ ਆ ਬਾਈ, ਪੁਸ਼ ਬਟਨ ਆ ਜੀ।
ਠੀਕ ਆ, ਪੁਸ਼ ਬਟਨ ਆ। ਹਾਂ
ਠੀਕ ਹੈ ਗੱਲ, ਵਿੱਚੋਂ ਵੀ ਤੁਹਾਨੂੰ ਚੈੱਕ ਕਰਾ ਦਾਂਗੇ ਆਪਾਂ।
ਹਾਂ
ਤੇ ਕੋਈ ਐਕਸੀਡੈਂਟ ਨਹੀਂ ਹੈਗੀ ਬਾਈ, ਸਾਰੀ ਫੀਲਡ ਆ। ਮੈਂ ਉਧਰੋਂ ਖੋਲ ਕੇ ਆਉਣਾ, ਇਹਦਾ ਬੋਨਟ ਜਿਹਾ ਦਿਖਾਉਣਾ ਤੈਨੂੰ।
ਖੋਲ ਦੋ, ਖੋਲ ਦੋ, ਖੋਲ ਦੋ। ਹੂੰ। ਤੇ ਗੱਡੀ ਜਮਾਂ ਬਿਲਕੁਲ ਸਾਫ਼ ਪਈ ਆ।
ਘੈਂਟ ਗੱਲਬਾਤ ਆ ਯਾਰ ਬਾਈ ਯਾਰ, ਘੈਂਟ ਗੱਲਬਾਤ ਆ।
ਹਾਂ ਲਓ ਜੀ, ਇੰਜਣ ਉਂਜਣ ਤੁਹਾਨੂੰ ਸਾਰਾ ਦਿਖਾਉਣੇ ਆ।
ਹਾਂ ਆ ਦੇਖੋ,
ਆਹ ਦੇਖ, ਜਮਾਂ ਨਵੇਂ ਹੀ ਪਿਆ।
ਨਹੀਂ ਬਾਈ ਆਪਾਂ ਕੱਲ ਪਰਸੋਂ ਲਿਆਈ ਲਿਆਂਦੀ ਆ, ਕੋਈ ਮਤਲਬ ਇਦਾਂ ਵੀ ਨਹੀਂ ਹੈਗਾ ਆਪਾਂ ਵੇਚਣੀ ਵੇਚਣੀ ਆ ਨਾ ਵੀ ਕਿ ਕੋਈ ਵਿਕੀ ਤਾਂ ਵੀ ਆਪਾਂ ਕੋਈ ਟੈਨਸ਼ਨ ਨਹੀਂ।
ਹਾਂ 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 ਇਹ ਤਾਂ ਬਸ ਵੀਡੀਓ ਦੇ।
ਹਾਂ ਵੀਡੀਓ ਬਣਾਉਣ ਦੇ ਚੱਕਰ ਪੈ ਗਏ। ਤੇ ਇੱਕ ਨਾ ਬਾਈ ਸਰਵਿਸ ਇਹਦੀ ਕਰਾਉਣੀ ਪਊਗੀ ਆਪਾਂ ਨੂੰ, ਜਿਹੜਾ ਵੀ ਲੈ ਕੇ ਗਿਆ ਭਰਾ ਸਰਵਿਸ ਕਰਾਉਣੀ ਪਊਗੀ।
ਠੀਕ ਆ, ਸਰਵਿਸ ਕਰਾਉਣ ਵਾਲੇ। ਹਾਂ ਠੀਕ ਆ,
ਕਿਉਂ ਕੱਲ ਪਰਸੋਂ ਆਪਾਂ ਗੱਡੀ ਵੀ ਕੱਲ ਹੀ ਲੈ ਕੇ ਆਂਦੀ ਆ ਬਾਈ, ਆਪਾਂ ਝੂਠ ਨਹੀਂ ਮਾਰਦੇ।
ਠੀਕ ਆ। ਹਾਂ
ਠੀਕ ਹੈ ਗੱਲ। ਬਾਕੀ ਯਾਰ ਪੇਂਟ ਮਾੜੀ ਮੋਟੀ ਹੋ ਸਕਦੀ ਆ ਕਿ ਆਪਾਂ ਨੂੰ ਨਹੀਂ ਪਤਾ ਇਹਦੇ ਬਾਰੇ ਬਾਈ।
ਹਾਂ ਸਹੀ ਗੱਲ ਹੈ।
ਤੇ ਬਾਕੀ ਤੁਹਾਨੂੰ ਮੈਂ ਪਿੱਛੋਂ ਵੀ ਦਿਖਾ ਦਿੰਦਾ, ਪਿੱਛੋਂ ਵੀ ਦਿਖਾ ਦਿੰਦਾ, ਮਤਲਬ ਪਿੱਛੋਂ ਡਿੱਗੀ ਡਿੱਗੀ ਵਿੱਚੋਂ ਬਾਅਦ ਚ ਦਿਖਾਉਂਦੇ ਆ, ਪਿੱਛੋਂ ਡਿੱਗੀ ਡਿੱਗੀ ਦਿਖਾਉਣਾ ਮੈਂ ਤੁਹਾਨੂੰ।
ਦਿਖਾ ਦਿਓ, ਅੰਦਰੋਂ ਵੀ ਦਿਖਾ ਦਿੰਦੇ ਤੁਹਾਨੂੰ। ਲਓ ਜੀ,
ਤੇ ਮਤਲਬ ਸਾਫ਼ ਪਈ ਆ ਯਾਰ, ਚਲਾਈ ਚਲੂਈ ਦੀ ਘੈਂਟ ਆ ਬਾਈ।
ਜਮਾ ਲੈ ਮੈਂ ਫੁੱਲ ਸਫਾਈ ਆ ਯਾਰ।
ਆ ਲੈ ਘੈਂਟ ਪਈ ਆ ਬਾਈ ਯਾਰ, ਵਿੱਚੋਂ ਵੀ ਤੈਨੂੰ ਦਿਖਾ ਦਿੰਦਾ ਦੇ
ਹਾਂ, ਜਮਾ ਇੱਕ ਨੰਬਰ। ਜਮਾ ਸਟਿੱਪਣੀ ਸਟੁੱਪਣੀ ਨਾਲ ਹੀ ਆ।
ਨਾਲ ਹੀ ਹੁੰਦੀ ਇਹਨਾਂ ਯਾਰ।
ਠੀਕ ਆ।
ਠੀਕ ਹੈ ਗੱਲ ਆ ਬਾਈ।
ਹਾਂ
ਬਾਕੀ ਚਲਾਈ ਚਲੂਈ ਦੀ ਘੈਂਟ ਆ, ਕੈਮਰਾ ਕੂਮਰੇ ਹੈਗੇ ਆ ਪਿੱਛੇ ਅਸੀਂ ਕੈਮਰਾ ਦਾ।
ਹਾਂ, ਜਮਾ ਬੈਕ ਕੈਮਰਾ ਵੀ ਲੱਗਿਆ ਫਿਰ।
ਠੀਕ ਹੈ ਗੱਲ ਆ ਬਾਈ।
ਹੂੰ।
ਮਤਲਬ ਮਿਊਜ਼ਿਕ ਸਿਸਟਮ ਵਧੀਆ ਚੱਲਦਾ ਆ ਦੇਖ।
ਹਾਂ, ਜਮਾ।
ਮਤਲਬ ਆ ਮੈਨੂੰ ਫੰਕਸ਼ਨ ਫੰਕਸ਼ਨ ਦਾ ਪਤਾ ਨਹੀਂ ਹਜੇ।
ਹਾਂ ਹਾਂ, ਸਹੀ ਗੱਲ ਹੈ।
ਪੁਸ਼ ਸਟਾਰਟ ਆ, ਆ ਇਹਦਾ ਪੁਸ਼ ਬਟਨ ਹੁੰਦਾ ਇੱਥੇ, ਤੇ ਆ ਇਹਦੀ ਚਾਬੀ ਆ।
ਪੁਸ਼ ਬਟਨ। ਹਾਂ, ਠੀਕ ਹੈ ਜੀ। ਕੀ ਆ ਗਈ?
ਠੀਕ ਹੈ, ਕਾਗਜ਼ ਪੱਤਰਾਂ ਦੀ ਬਾਈ ਆਪਣੀ ਜ਼ਿੰਮੇਵਾਰੀ ਆ।
ਫੁੱਲ ਗਾਰੰਟੀ ਹੈ। ਤੇ ਗੱਡੀ ਆ ਦੇਖੋ ਯਾਰ, ਅੰਦਰੋਂ ਲੈਦਰ ਲੂਦਰ ਦੇ ਵਧੀਆ ਕਵਰ।
ਇਹਦਾ ਸੈਂਸਰ ਸੁੰਸਰ ਵੀ ਹੈਗੇ ਆ ਵਿੱਚ ਇਹਦੇ, ਜੋ ਟਾਕੀ ਖੋਲਦੇ ਆ ਨਾ ਤੇ ਲਾਈਟਾਂ ਲੂਟਾਂ ਵਧੀਆ ਚੱਲਦੀਆਂ ਵਿੱਚੋਂ ਇਹਦੇ।
ਹਾਂ ਹਾਂ ਹਾਂ, ਲੈ ਪੂਰਾ ਚੱਲਦਾ। ਠੀਕ ਹੈ ਜੀ।
ਠੀਕ ਹੈ ਗੱਲ।
ਹਾਂ
ਤੇ ਬਾਕੀ ਬਾਈ ਕਾਗਜ਼ ਪੱਤਰਾਂ ਦੀ ਆਪਣੀ ਜ਼ਿੰਮੇਵਾਰੀ ਆ।
ਹਾਂ,
ਤੇ ਬੀਮਾ ਗੱਡੀ ਦਾ ਹੈਗਾ, ਬਲੂਮ ਬੀਮਾ ਵੀ ਹੈਗਾ, ਪੋਲਿਊਸ਼ਨ ਵੀ ਹੈਗਾ।
ਠੀਕ ਹੈ ਜੀ। ਠੀਕ ਹੈ।
ਕਾਗਜ਼ ਪੱਤਰ ਯਾਰ A to Z ਕੰਪਲੀਟ ਆ ਇਹਦੇ ਸਾਰੇ ਕਾਗਜ਼ ਪੱਤਰ ਆ, ਜੋ ਵੀ ਬੰਦੇ ਨੂੰ ਚਾਹੀਦਾ, ਆਇਡੈਂਟੀਆਂ ਡੁੰਟੀਆਂ ਸਭ ਕੁਝ ਨਾਲ ਆ, ਬੀਮਾ ਵੀ ਹੈਗਾ, ਸਭ ਕੁਝ ਹੈਗਾ।
ਮਿਲਣਗੇ। ਹਾਂ, ਠੀਕ ਠੀਕ ਹੈ। ਹਾਂ
ਠੀਕ ਹੈ ਗੱਲ। ਦੋ ਹਜ਼ਾਰ ਬਾਰਾਂ ਮਾਡਲ ਆ ਬਾਈ, ਜੇ ਕਿਸੇ ਨੇ ਲੈਣੀ ਹੋਈ ਤਾਂ ਉਹਦੀ ਚਲਾ ਕੇ ਤਸੱਲੀ ਕਰਕੇ ਲੈ ਜਿਓ।
ਹਾਂ ਹਾਂ, ਫਿਰ ਲੈ ਜਿਓ।
ਜੇ ਮੈਂ ਕੋਈ ਹਿੱਕ ਥਾਪਣਾ ਮੈਨੂੰ ਕਿਉਂ ਕੱਲ ਲੈ ਕੇ ਆਉਂਦੀ ਆ ਬਾਈ ਆਪਾਂ, ਕਿ ਆਪਾਂ ਨੂੰ ਇਹਦੇ ਬਾਰੇ ਪਤਾ ਨਹੀਂ, ਆਪਾਂ ਤਾਂ ਧੋਤੀ ਵੀ ਨਹੀਂ ਆ, ਬਿੱਠਾਂ ਬੁੱਠਾਂ ਦੀਆਂ ਸਾਲੀਆਂ ਉਵੇਂ ਹੀ ਪਈਆਂ।
ਠੀਕ ਹੈ ਜੀ, ਜਮਾ। ਹਾਂ, ਸਹੀ ਗੱਲ, ਉਵੇਂ ਲੱਗੀਆਂ।
ਠੀਕ ਹੈ ਗੱਲ, ਆਪਾਂ ਨੂੰ ਇਹਦੇ ਬਾਰੇ ਨਹੀਂ ਪਤਾ, ਆਪਦੀ ਤਸੱਲੀ ਕਰਕੇ ਲੈ ਜਿਓ।
ਹੂੰ।
ਜੇ ਆਪਾਂ ਰੇਟ ਦੀ ਗੱਲ ਕਰੀਏ ਬਾਈ, ਰੇਟ ਆਪਾਂ ਦੇ ਦਾਂਗੇ ਇਹ ਢਾਈ ਲੱਖ ਰੁਪਏ ਦੀ,
ਠੀਕ ਹੈ ਜੀ।
ਢਾਈ ਲੱਖ ਰੁਪਏ ਦੀ ਗੱਡੀ ਆਪਾਂ ਦੇ ਦਾਂਗੇ ਬਾਈ। ਬਾਕੀ ਚਲਾਈ ਚਲੂਈ ਦੀ ਓਕੇ ਆ ਬਾਈ।
ਜਮਾ ਓਕੇ ਆ।
ਤੇ ਇੱਕ ਵੇਚਣ ਦਾ ਮੂਡ ਐ ਬਣ ਗਿਆ ਬਾਈ।
ਹਾਂ ਹਾਂ,
ਠੀਕ ਹੈ ਗੱਲ। ਇੱਕ ਦਾ ਗੇਅਰ ਜ਼ਿਆਦੇ ਇਹਦੇ, ਤੇ ਇੱਕ ਬੈਕ ਗੇਅਰ ਆ ਜਿਹੜਾ ਉਹਦਾ ਉਹ ਲੀਵਰ ਦਾ ਉਹ ਪਤਾ ਉਹ ਚੱਕ ਕੇ ਜੇ ਪੈਂਦਾ।
ਠੀਕ ਆ। ਚੱਕ ਕੇ ਜੇ ਪੈਂਦਾ, ਹਾਂ, ਚੱਕ ਕੇ ਪੈਂਦਾ ਇਹਦਾ ਪੈਂਦਾ।
ਠੀਕ ਹੈ ਗੱਲ। ਮੈਥੋਂ ਛੇਤੀ ਛੇਤੀ ਪਹਿਲਾ ਗੇਅਰ ਨਹੀਂ ਇਹਦਾ ਇੱਥੇ ਆਉਂਦਾ, ਪਹਿਲਾਂ ਮੈਨੂੰ ਦੂਜਾ ਪਾਉਣਾ ਪੈਂਦਾ, ਫੇਰ ਪਹਿਲਾ ਪਾਉਣਾ ਮੈਂ ਇਹਦਾ।
ਹਾਂ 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 ਹਾਂ।
ਠੀਕ ਹੈ ਗੱਲ। ਬਾਕੀ ਬਾਈ ਆਪਦੀ ਤਸੱਲੀ ਕਰ ਲਿਓ।
ਹੂੰ।
ਬਾਕੀ ਚਲਾਈ ਚਲੂਈ ਦੀ ਇੰਜਨ ਇੰਜਨ ਦੀ ਸਹੀ ਆ, ਸਰਵਿਸ ਕਰਾਉਣੀ ਪਊਗੀ।
ਜ ਜਮਾ। ਠੀਕ ਹੈ ਜੀ।
ਤੇ ਆਹ ਮਾਡਲ ਆ, ਆਸਤਾ ਮਾਡਲ ਆ, ਏ ਬੀ ਐਸ ਵਾਲਾ ਦਾ, ਏ ਬੀ ਐਸ ਹੁੰਦਾ।
ਆਸਤਾ। ਹਾਂ ਹਾਂ।
ਇਹ 'ਚ ਮਾਡਲ ਕਈ ਆਉਂਦੇ ਆ ਬਾਈ।
ਹੂੰ।
ਠੀਕ ਹੈ, ਸਪੋਰਟਸ ਆਉਂਦਾ, ਇਹ ਆਉਂਦੇ ਆ। ਤੇ ਬਾਕੀ ਕੈਮਰਾ ਕੁਮਰਾ ਚੱਲਦਾ ਇਹਦਾ ਪਿਛਲਾ।
ਜਮਾ।
ਤੇ ਬਾਈ ਜੀ ਜੇ ਤੁਸੀਂ ਚਾਹੁੰਦੇ ਹੋ ਕਿ ਟਰੈਕਟਰਾਂ ਦੀਆਂ ਸ਼ਰਮਾ ਵੀਡੀਓ ਪਾਇਆ ਕਰ, ਤੇ ਕਮੈਂਟਾਂ 'ਚ ਬਾਈ ਤੁਸੀਂ ਜ਼ਰੂਰ ਦੱਸਿਓ।
ਹਾਂ ਹਾਂ
ਜੇ ਤੁਸੀਂ ਕਹੋਗੇ ਕਿ ਸ਼ਰਮਾ ਵੀਡੀਓ ਪਾਇਆ ਕਰ ਟਰੈਕਟਰਾਂ ਦੀ, ਫਿਰ ਆਪਾਂ ਵੀਡੀਓ ਪਾਇਆ ਕਰਾਂਗੇ ਬਾਈ।
ਹਾਂ, ਘਰੋਂ ਪਾ ਦਿਆ ਕਰਾਂਗੇ।
ਤੁਹਾਡੇ ਨਾਲ ਹੀ ਸ਼ਰਮਾ, ਤੁਹਾਡੇ ਕਰਕੇ ਤੁਹਾਡੇ ਨਾਲ ਹੀ ਸ਼ਰਮਾ ਸ਼ਰਮਾ ਬਾਈ, ਕੱਲਾ ਸ਼ਰਮਾ ਨਹੀਂ ਹੈਗਾ ਕੁਛ।
ਹਾਂ। ਹੂੰ
ਠੀਕ ਹੈ ਗੱਲ ਵੀਰੇ, ਤੁਹਾਡੇ ਇੰਨੇ ਪਿਆਰ ਨਾਲ, ਇੰਨਾ ਪਿਆਰ ਤੁਸੀਂ ਮੈਨੂੰ ਦਿੰਦੇ ਹੋ ਤੇ ਬਾਈ ਯਾਰ ਮੈਂ ਮੇਰੇ ਕੋਲ ਲਫ਼ਜ਼ ਨਹੀਂ ਹੈਗੇ ਤੁਹਾਡਾ ਧੰਨਵਾਦ ਕਰਨ ਦਾ ਬਾਈ।
ਹੂੰ।
ਉਹ ਮੇਰੇ ਮਨ ਨੂੰ ਪਤਾ, ਮੇਰੇ ਦਿਲ 'ਚ ਪਤਾ ਬਾਈ ਤੁਹਾਡੇ ਵਾਸਤੇ ਮੈਂ ਤੁਹਾਨੂੰ ਕਿੰਨਾ ਕੁ ਬਾਈ ਮਤਲਬ ਪਿਆਰ ਕਰਦਾ, ਕਿ ਤੁਹਾਡਾ ਕਿੰਨੀ ਮੈਂ ਮਨੋਂ ਇੱਜ਼ਤ ਕਰਦਾ। ਮੇਰਾ ਮਕਸਦ ਇਹ ਹੁੰਦਾ ਵੀਰੇ ਕਿ ਯਾਰ ਐਤਕੀ ਝੋਨੇ ਘੱਟ ਹੋਏ ਆ, ਮਤਲਬ ਪਚਾਸੀ ਮਣ ਤੋਂ ਅੱਸੀ ਮਣ ਤੋਂ ਸੱਠ ਮਣ ਝੋਨਾ ਰਹਿ ਗਿਆ।
ਹਾਂ, ਸੱਤਰ ਮਣ ਹੀ ਰਹਿ ਗਏ, ਸੱਤਰ ਮਣ। ਹਾਂ।
ਠੀਕ ਹੈ ਗੱਲ ਬਾਈ, ਕਿ ਮੈਨੂੰ ਐਂ ਹੁੰਦਾ ਕਿ ਯਾਰ ਆਪਾਂ ਜਾਇਜ਼ ਨਫੇ ਨਾਲ ਟਰੈਕਟਰ ਵੇਚੀਏ, ਕਿਸੇ ਭਰਾ ਦਾ ਫਾਇਦਾ ਹੋਵੇ। ਜਿੱਦੇ ਤੁਸੀਂ ਮੇਥੋਂ ਲੈ ਕੇ ਟਰੈਕਟਰ ਵੇਚੋ, ਸਾਲ ਨੂੰ ਛੇ ਮਹੀਨੇ ਨੂੰ ਤੁਹਾਨੂੰ ਘਾਟਾ ਨਾ ਪਵੇ, ਪੂਰੇ ਤਾਂ ਕਰਾਵੇ ਕਰਾਵੇ, ਅਵਲ ਤਾਂ ਨਫਾ ਦੇਊਗਾ ਪਰ ਪੂਰੇ ਕਰਾਵੇ ਕਰਾਵੇ।
ਹੂੰ
ਤੇ ਆਪਣੀ ਵੀਡੀਓ ਬਾਈ ਛੇਤੀ ਆਊਗੀ, ਗੱਡੀਆਂ ਵਾਲੀ ਵੀ ਆਊਗੀ, ਕਿਉਂ ਚਾਚੇ ਕੇ ਗੱਡੀਆਂ ਦਾ ਵਪਾਰ ਕਰਨ ਲੱਗੇ ਆ।
ਹਾਂ ਹੂੰ
ਇੱਕ ਆਪਣੇ ਕੋਲੇ ਬਾਈ ਜੀ ਹਾਲੈਂਡ ਆ ਗਿਆ, ਦੋ ਹਜ਼ਾਰ ਅੱਠ ਮਾਡਲ ਟਰੈਕਟਰ ਦੇਵਾਂਗੇ ਵੀਰੇ ਕਿੰਨੇ ਦਾ? ਫਾਰਮ ਸੱਠ ਦੇ ਰੇਟ 'ਚ। ਠੀਕ ਹੈ, ਕਿੰਨੇ ਦਾ ਬਾਈ? ਢਾਈ ਲੱਖ ਰੁਪਈਏ ਦਾ।
ਵੀਡੀਓ, ਹਾਂ,
ਫਾਰਮ ਸੱਠ ਵਿਕਦੇ ਆ ਬਾਈ, ਪਚਵੰਜਾ ਐਚ ਪੀ ਚ ਦੇ ਵਿੱਚ ਹੋਊਗਾ, ਸਾਈਡ ਗੇਅਰ ਹੋਊਗਾ, ਠੀਕ ਹੈ, ਡੰਡਾ ਫੱਟੀ ਛਤਰੀ ਸਭ ਸਮਾਨ ਨਾਲ ਹੋਊਗਾ।
ਉਹਦੀ ਫੁੱਲ ਵੀਡੀਓ ਪਾ ਦਾਂਗੇ ਆਪਾਂ ਕੱਲ੍ਹ।
ਉਹਦੀ ਫੁੱਲ ਵੀਡੀਓ ਪਾਵਾਂਗੇ। ਢਾਈ ਲੱਖ ਦਾ ਫਾਰਮ ਸੱਠ ਵਿਕਦਾ ਆ।
ਹਾਂ
ਆਈ ਦੀਆਂ ਗੱਲਾਂ ਕਰਕੇ ਵੀਡੀਓ ਬੰਦ ਹੋ ਗਈ।
ਹਾਂ ਹਾਂ
ਠੀਕ ਹੈ ਗੱਲ ਬਾਈ, ਤੇ ਵੀਡੀਓ ਨੂੰ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰਿਓ ਤੇ ਇੱਕ ਦੱਸਿਓ ਬਾਈ ਕਿ ਸ਼ਰਮਾ ਵੀਡੀਓ ਪਾਇਆ ਕਰ ਕਿ ਨਾ ਪਾਇਆ ਕਰ।
ਹਾਂ
ਜੇ ਤੁਸੀਂ ਕਹੋਗੇ ਸ਼ਰਮਾ ਨਹੀਂ ਪਾਉਣੀ, ਆਪਾਂ ਨਹੀਂ ਪਾਉਂਦੇ, ਤੁਹਾਡੇ ਨਹੀਂ ਸ਼ਰਮਾ।
ਤਾਂ ਨਹੀਂ ਪਾਉਂਦੇ ਹੁੰਦੇ। ਹਾਂ ਹਾਂ
ਠੀਕ ਹੈ ਗੱਲ, ਤੁਸੀਂ ਮੈਨੂੰ ਪਿਆਰ ਦਿੱਤਾ ਤੇ ਤੁਸੀਂ ਸਾਨੂੰ ਪਿਆਰ ਦੇਣਾ, ਤੁਸੀਂ ਮੇਰਾ ਨਾਂ ਬਣਾਇਆ।
ਹਾਂ ਹਾਂ
ਠੀਕ ਆ, ਤੇਰੇ ਸਾਹਮਣੇ ਖੜਾ ਯਾਰ, ਪਾਟੇ ਜੇ ਕੱਪੜਿਆਂ 'ਚ, ਟੁੱਟੀਆਂ ਚੱਪਲਾਂ ਸਾਡੇ।
ਆ ਖੜਾ ਸ਼ਰਮਾ ਜੀ ਆਪਣਾ। ਹਾਂ
ਠੀਕ ਹੈ ਗੱਲ, ਐਡੀ ਕੋਈ ਯੂਟਿਊਬਰ ਵਾਲਾ ਕੰਮ ਨਹੀਂ ਹੈਗਾ ਕਿ ਬਾਈ ਚਿੱਟੇ ਪਾਵਾਂਗੇ ਪਹਿਲਾਂ, ਬੋਦੀਆਂ ਬੁਦੀਆਂ ਬਾਵਾਂਗੇ ਫੇਰ ਵੀਡੀਓ ਪਾਵਾਂਗੇ।
ਹਾਂ
ਨਹੀਂ, ਜਿੱਦਾਂ ਹੈਗੀਆਂ ਤੇ ਉਦਾਂ ਹੀ ਕੰਮ ਚੱਲਣਾ।
ਹਾਂ
ਠੀਕ ਹੈ ਗੱਲ। ਤੇ ਇੱਕ ਨਾ ਬਾਈ ਬੇਨਤੀ ਹੱਥ ਬੰਨ੍ਹ ਕੇ, ਜੇ ਮੈਂ ਆਪਦਾ ਟਰੈਕਟਰ ਤੁਹਾਨੂੰ ਦਿੰਦਾ, ਉਹਦੀ ਗਾਰੰਟੀ ਹੋਊਗੀ ਮੇਰੀ, ਕਾਗਜ਼ ਪੱਤਰਾਂ ਦੀ ਹੋਊਗੀ ਮੇਰੀ।
ਹੂੰ
ਜੇ ਮੇਰੇ ਰਾਹੀਂ ਕੋਈ ਟਰੈਕਟਰ ਤੁਸੀਂ ਲੈਂਦੇ ਹੋ, ਬਾਈ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਆ, ਤੁਸੀਂ ਆਪਦੀ ਤਸੱਲੀ ਜ਼ਰੂਰ ਕਰਿਆ ਕਰੋ ਬਾਈ, ਚਲਾ ਕੇ ਬਾਹ ਕੇ ਆਪਦੀ ਤਸੱਲੀ ਕਰਕੇ ਟਰੈਕਟਰ ਲਓ। ਕਿਉਂ ਬਾਈ ਮੈਂ ਕਿਸੇ ਦੇ ਟਰੈਕਟਰ ਦੇ ਵਿੱਚ ਨਹੀਂ ਵੜਿਆ ਕਿ ਨਹੀਂ। ਜੇ ਮੈਥੋਂ ਵੀ ਟਰੈਕਟਰ ਲੈਂਦੇ ਹੋ ਤਾਂ ਬਾਈ ਆਪਦੀ ਤਸੱਲੀ ਕਰੋ, ਕਾਗਜ਼ ਪੱਤਰਾਂ ਦੀ ਤਸੱਲੀ ਕਰੋ, ਟਰੈਕਟਰ ਦੀ ਤਸੱਲੀ ਕਰੋ, ਜਿੱਦਾਂ ਤੁਹਾਨੂੰ ਤਸੱਲੀ ਆਉਂਦੀ ਹੈ ਉੱਦਾਂ ਕਰੋ।
ਠੀਕ ਆ, ਸਹੀ ਗੱਲ ਹੈ ਜਮਾ। ਹਾਂ, ਸਹੀ ਗੱਲ ਹੈ।
ਕਿਉਂ ਮੈਂ ਵਪਾਰ ਆ ਬਾਈ ਇੱਕ।
ਇੱਕ ਨੰਬਰ ਬੋਲ ਦਿਓ ਸ਼ਰਮਾ ਜੀ ਤੁਹਾਡਾ।
ਠੀਕ ਹੈ ਗੱਲ। ਮੇਰਾ WhatsApp number ਅਠਾਸੀ ਸੱਤ ਸੌ ਉਨੱਤੀ ਪੰਤਾਲੀ ਇੱਕ ਪੰਤਾਲੀ, ਕਾਲਿੰਗ ਨੰਬਰ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ।
ਹਾਂ,
ਵੀਡੀਓ ਨੂੰ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰੋ ਜੀ।
ਮੈਂ YouTube ਤੇ, ਹਾਂ,
ਸ਼ਰਮਾ Talwandi sabo wala ਜੀ, ਠੀਕ ਹੈ ਜੀ, ਫੇਸਬੁੱਕ ਤੇ ਵੀ ਤੇ YouTube ਤੇ ਵੀ।
ਤੇ YouTube ਤੇ।
ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।